ਬੀਤੀ ਰਾਤ ਚੋਰੀ ਹੋਈ ਆ, ਕੀ ਲੱਗਦਾ ਹੈ ਕਿੱਦਾਂ ਹੋਈ ਆ?
ਇਹ ਰਾਤੀ ਦੋਨੇ ਮਾਂ ਪੁੱਤ ਜਿਹੜੇ ਆ, ਮੁੰਡਾ ਬਿਮਾਰ ਹੋਣ ਦੇ ਕਾਰਨ ਇਹ ਸਾਹਮਣੇ ਘਰ ਸੁੱਤੇ ਪਏ ਸੀ, ਉਹਨਾਂ ਦਾ ਸਾਹਮਣੇ ਘਰ ਆ।
ਜੀ ਜੀ।
ਉਹ ਸਾਹਮਣੇ ਸੁੱਤੇ ਸੀ, ਦੋਨੇ ਮਾਂ ਪੁੱਤ ਘਰ ਰਹਿੰਦੇ ਆ, ਹੋਰ ਕੋਈ ਹੈ ਨਹੀਂ।
ਹਾਂਜੀ।
ਤੇ ਸੌਣ ਦੇ ਕਿਸੇ ਨੂੰ ਸੂਹ ਰੱਖੀ, ਪਿੱਛੇ ਦੀ ਕੋਈ ਟੱਪ ਕੇ ਆਏ ਆ, ਟੱਪ ਕੇ ਆ ਕੇ ਤਾਲਾ ਵੀ ਕਾਫੀ ਵੱਡਾ ਸੀ ਜਿਹੜਾ ਗਰਿੱਲ ਦਾ, ਤੋੜ ਕੇ ਤਕਰੀਬਨ 3 ਕੁ ਲੱਖ ਰੁਪਈਆ ਜਿਹੜਾ ਉਹ ਬਾਹਰ ਜਾਣ ਲਈ ਮੁੰਡੇ ਦੇ ਰੱਖਿਆ ਸੀਗਾ ਨਹੀਂ, ਬਾਹਰ ਭੇਜਣਾ ਸੀ ਉਹਨੇ।
ਜੀ।
ਉਹ 3 ਲੱਖ ਰੁਪਈਆ ਉਹ ਕੈਸ਼ ਕੱਢ ਕੇ ਲਗਾਏ ਆ। ਤੇ ਉਹ ਹੋਰ ਚੀਜ਼ ਨੂੰ ਕਿਸੇ ਨੂੰ ਨਹੀਂ ਹੱਥ ਲਿਆ।
ਕੀ ਗੋਲਡ ਵੀ ਲਗਾਇਆ ਇੱਕ ਤੋਂ ਅੱਧੇ ਤੋਲੇ ਦੀ ਵਾਲੀਆਂ?
ਵਾਲੀਆਂ ਲੈ ਕੇ ਗਏ ਆ।
ਅੱਛਾ, ਹਾਂ।
ਬਾਕੀ ਉਹ ਦੇਖ ਰਹੇ ਆ। ਬਾਕੀ ਹੋਰ ਜਿੱਦਾਂ ਸਿਲੰਡਰ ਵਗੈਰਾ, ਜਿੱਦਾਂ ਕੋਈ ਕੁਛ ਨਹੀਂ ਛੇੜੀ, ਪੈਸੇ ਤੇ ਵਾਲੀਆਂ ਜਿਹੜੀਆਂ।
ਉਹ ਚੀਜ਼ ਨਹੀਂ ਛੇੜੀ? ਕੋਈ ਲਾਗੇ CCTV camera ਲੱਗਾ?
ਕੈਮਰੇ ਲੱਗੇ ਆ, ਹੁਣ ਦੇਖ ਰਹੇ ਆ।
ਹਾਂ, ਓਕੇ।
ਪੁਲਿਸ ਨੂੰ ਵੀ ਸਵੇਰ ਦਾ ਕਿਹਾ ਆ, ਪੁਲਿਸ ਵੀ ਹਲੇ ਤੱਕ ਨਹੀਂ ਕੋਈ ਪਹੁੰਚੀ।
ਪਹੁੰਚੀ ਨਹੀਂ, ਹਾਂ।
ਪਹੁੰਚੀ ਨਹੀਂ। SHO ਸਾਹਿਬ ਨੂੰ ਮੈਂ ਆਪ ਖੁਦ ਦੋ ਫੋਨ ਕੀਤੇ, ਉਹਨੂੰ ਫੋਨ ਹੀ ਨਹੀਂ ਮੇਰਾ ਪਿਕ ਕੀਤਾ।
ਠੀਕ ਹੈ ਜੀ।
ਤੇ ਅਮਰੀਕ ਸਿੰਘ ਨੂੰ ਕੀਤਾ, ਕਹਿੰਦਾ ਵੀ ਮੈਂ ਆ ਰਿਹਾ, ਆ ਰਿਹਾ, ਸਵੇਰ ਦੇ ਇੰਨੇ।
ਕਿਹੜਾ ਮਹੱਲਾ ਇਹ?
ਮਹੱਲਾ ਇਹ ਗੜਾ ਰੋਡ, ਵਾਰਡ ਨੰਬਰ 5, ਅੰਬੇਦਕਰ ਨਗਰ, ਫਿਲੌਰ ਆ।
ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਜਿੱਦਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਡੇਲੀ ਵਧੀ ਜਾਂਦੀਆਂ, ਪ੍ਰਸ਼ਾਸਨ ਇੱਥੇ ਕਮਜ਼ੋਰ ਨਜ਼ਰ ਆ ਰਿਹਾ, ਕੀ ਕਹਿਣਾ?
ਪ੍ਰਸ਼ਾਸਨ ਬਿਲਕੁਲ ਕਮਜ਼ੋਰ ਆ, ਡੇਲੀ ਡੇਲੀ ਕੋਈ ਨਾ ਕੋਈ ਨਸ਼ੇ, ਚੋਰੀਆਂ ਡੇਲੀ ਹੋ ਰਹੀਆਂ ਆ, ਕੋਈ ਇੱਧਰ ਧਿਆਨ ਨਹੀਂ ਹੈਗਾ ਕੋਈ ਰਾਤ ਨੂੰ।
ਕੋਈ PCR ਦਾ ਕੋਈ ਬਾਈਕ ਬੂਕ ਘੁੰਮਦੀ, ਮੋਟਰਸਾਈਕਲ?
ਘੁੰਮਦੀ ਆ ਕਿ PCR ਵਾਲੇ ਘੁੰਮਦੇ ਹੁੰਦੇ, ਹੁਣ ਕੋਈ ਨਹੀਂ PCR ਵਾਲਾ ਆਉਂਦਾ, ਕਦੀ ਦੇਖਦੇ ਨਹੀਂ ਕੋਈ ਆ ਕੇ ਵੀ ਇੱਥੇ।
ਆਇਆ ਤੁਹਾਡਾ ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ, ਕੀ ਗੱਲ ਹੋਈ ਸੀ ਰਾਤੀ?
ਮੈਂ ਇੱਥੇ ਕਿਹੜਾ।
ਕੀ ਨਾਂ ਹੈ ਤੁਹਾਡਾ?
ਨੀਲਮ ਆ।
ਨੀਲਮ ਰਾਣੀ, ਕੀ ਹੋਇਆ ਸੀਗਾ?
ਸਾਡਾ ਮੁੰਡਾ ਬਿਮਾਰ ਸੀਗਾ।
ਹਾਂਜੀ।
ਇਸ ਕਰਕੇ ਅਸੀਂ ਉੱਧਰ ਸੀਗੇ ਪਏ, ਸਾਡੇ ਸਾਰੇ ਚੋਰੀ ਕਰਕੇ ਮੁੰਡੇ ਨੇ ਬਾਹਰ ਜਾਣਾ ਸੀਗਾ।
ਹਾਂਜੀ ਭੈਣ ਜੀ। ਜੀ।
ਤਾਂ ਇਸ ਕਰਕੇ ਕੈਸ਼ ਬਾਹਰ ਰੱਖਿਆ ਸੀਗਾ ਘਰ ਦੇ ਵਿੱਚ।
ਕਿੰਨਾ ਕੈਸ਼ ਸੀਗਾ?
2.5-3 ਲੱਖ ਰੁਪਈਆ ਸੀਗਾ।
2.5-3 ਲੱਖ ਰੁਪਈਆ ਸੀ। ਗੋਲਡ ਵੀ ਸੀਗਾ, ਸੋਨਾ ਵੀ ਸੀ?
ਵਾਲੀਆਂ ਸੀਗੀਆਂ ਮੇਰੇ।
ਕਿੰਨੇ ਤੋਲੇ ਸੀ?
ਅੱਧੇ ਤੋਲੇ ਦੀਆਂ।
ਅੱਧੇ ਤੋਲੇ ਦੀਆਂ। ਤੇ ਕਿੱਦਾਂ ਨੁਕਸਾਨ ਹੋਇਆ? ਅਲਮਾਰੀ ਭੰਨੀ ਹੋਈ ਆ?
ਨਹੀਂ, ਗਰਿੱਲ ਭੰਨੀ।
ਗਰਿੱਲ ਭੰਨੀ ਆ, ਫੇਰ?
ਹਾਂਜੀ, ਗਰਿੱਲ ਭੰਨ ਕੇ ਤਾਂ ਪੇਟੀਆਂ ਦੇ ਵਿੱਚੋਂ ਸਾਰਾ ਸਮਾਨ ਲੈ ਗਏ। ਪੈਸਾ ਵੀ ਲੈ ਗਏ। ਸਾਰੇ ਫੋਲ ਫਰਈਆ ਕਰ ਗਏ।
ਹਾਂ ਹਾਂ, ਕੋਈ ਜ਼ਰੂਰੀ ਜਿਹੜੇ ਕਾਗਜ਼ ਉਹ ਵੀ ਲੈ ਗਏ?
ਉਹ ਦੇਖੇ ਨਹੀਂ ਹਜੇ।
ਅੱਛਾ, ਪ੍ਰਸ਼ਾਸਨ ਨੂੰ ਤੁਸੀਂ, ਪੁਲਿਸ ਨੂੰ ਇਤਲਾਹ ਦੇ ਦਿੱਤੀ ਆ?
ਹਾਂਜੀ, ਦੇ ਦਿੱਤੀ ਹੈ।
ਕੀ ਮੰਗ ਕਰਦੇ ਹੋ?
ਸਾਡੇ ਪੈਸੇ ਮਿਲਣੇ ਚਾਹੀਦੇ, ਜੋ ਸਾਡਾ ਗਿਆ ਉਹ ਸਾਨੂੰ ਚਾਹੀਦਾ ਮਿਲਣਾ।
Okay, okay, okay. ਚੋਰੀ ਹੋਈ ਆ ਮਹੱਲਾ ਚੌਧਰੀਆਂ ਦੇ ਵਿੱਚ, ਵਾਰਡ ਨੰਬਰ 5 'ਚ, ਕੀ ਲੱਗਦਾ, ਤੁਸੀਂ ਮੌਕੇ ਤੇ ਆਏ ਆ?
ਹਾਂ, ਅਸੀਂ ਮਹੱਲਾ ਚੌਧਰੀਆਂ ਮੌਕੇ ਤੇ ਪਹੁੰਚੇ ਹਾਂ।
ਜੀ।
ਉਸ ਘਰ ਦੇ ਵਿੱਚ ਇਸ ਟਾਈਮ ਤੇ ਹਾਜ਼ਰ ਹਾਂ ਤੇ ਘਰ ਦੇ ਮੈਂਬਰ ਦੱਸ ਰਹੇ ਆ ਇਹ 2 ਲੱਖ 80,000 ਰੁਪਇਆ ਗਾਇਬ ਹੈ।
80 ਹਾਂਜੀ। ਹਾਂਜੀ।
ਬਾਕੀ ਅੱਧਾ ਤੋਲਾ ਗੋਲਡ ਅੱਗੇ ਪਿੱਛੇ ਹੋਇਆ ਵੀ ਗਾਇਬ ਉਹ ਵੀ।
ਹਾਂਜੀ।
ਤੇ ਬਾਕੀ ਕੈਮਰੇ ਦੀ ਮਦਦ ਨਾਲ ਇਨਵੈਸਟੀਗੇਸ਼ਨ ਆਪਾਂ ਜੋ ਵੀ ਲਾਗੇ ਜਿੰਨੇ ਕੈਮਰੇ, ਸੀਸੀਟੀਵੀ ਕੈਮਰੇ, ਆਪਾਂ ਉਹਨਾਂ ਨੂੰ ਖੰਗਾਲ ਕੇ ਤੇ ਆਪਾਂ ਦੋਸ਼ੀਆਂ ਤੱਕ ਪਹੁੰਚਾਂਗੇ, ਜਲਦੀ ਤੋਂ ਜਲਦੀ ਪਹੁੰਚਾਂਗੇ।
ਹਾਂਜੀ।
ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਪੂਰੀ।
ਓਕੇ, ਓਕੇ।